ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੀ ਘਟਨਾ ਦੇ ਬਾਰੇ ਜਿਸ ਨੂੰ ਸੁਣਨ ਤੋਂ ਬਾਅਦ ਤੁਸੀਂ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਦੁਨੀਆ ਤੁਰ ਕਿੱਧਰ ਨੂੰ ਪਈ ਹੈ, ਕਿਉਂਕਿ ਇਸ ਦੇ ਵਿੱਚ ਕੁਝ ਅਜਿਹਾ ਵਾਪਰਦਾ ਹੈ ਜਿਸ ਦੀ ਕਦੇ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਹੁੰਦਾ ਕੀ ਹੈ ਕਿ ਹਰਿਆਣੇ ਦਾ ਇੱਕ ਜ਼ਿਲ੍ਹਾ ਜਮਨਾ ਨਗਰ, ਜਮਨਾ ਨਗਰ ਜ਼ਿਲ੍ਹੇ ਦੇ ਵਿੱਚ ਪੈਂਦਾ ਇੱਕ ਪਿੰਡ ਸਿਆਮਪੁਰਾ। ਸਿਆਮਪੁਰਾ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ ਤੇ ਇਸ ਪਰਿਵਾਰ ਦਾ ਜੋ ਮੁਖੀ ਸੀ, ਉਸ ਦਾ ਨਾਮ ਸੀ ਜਸਵੀਰ ਸਿੰਘ। ਇਹ ਜਸਵੀਰ ਸਿੰਘ ਪਿੰਡ ਦਾ ਸਰਪੰਚ ਹੈ ਤੇ ਇਸ ਦੀ ਇੱਕ ਪਰਿਵਾਰ ਦੇ ਵਿੱਚ ਘਰਵਾਲੀ ਸੀ ਜਿਸ ਦਾ ਨਾਮ ਸੀ ਬਲਜਿੰਦਰ ਕੌਰ ਤੇ ਇਹਨਾਂ ਦਾ ਇੱਕ ਬੇਟਾ ਜਿਸ ਦਾ ਨਾਮ ਆ ਗੌਮਿਤ। ਹੁਣ ਇਹ ਜਿਹੜਾ ਇਹਨਾਂ ਦਾ ਬੇਟਾ ਗੌਮਿਤ, ਇਹ ਪਿਛਲੇ ਕੁਝ ਸਾਲਾਂ ਤੋਂ ਇੰਗਲੈਂਡ ਦੇ ਵਿੱਚ ਰਹਿ ਰਿਹਾ। ਇਹ ਇੰਗਲੈਂਡ ਦੇ ਵਿੱਚ ਸਟੱਡੀ ਵੀਜ਼ੇ ਦੇ ਉੱਤੇ ਗਿਆ ਹੋਇਆ ਸੀ ਤੇ ਹੁਣ ਪਿੱਛੋਂ ਪਰਿਵਾਰ ਦੇ ਵਿੱਚ ਜਸਬੀਰ ਸਿੰਘ ਤੇ ਉਸ ਦੀ ਘਰਵਾਲੀ ਬਲਜਿੰਦਰ ਕੌਰ ਦੋਨੋਂ ਜਾਣੇ ਰਹਿੰਦੇ ਸੀ। ਹੁਣ ਜਸਬੀਰ ਸਿੰਘ ਪਿੰਡ ਦੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਰਹਿੰਦਾ। ਉਹ ਪਿੰਡ ਦਾ ਸਰਪੰਚ ਹੋਣ ਦੇ ਕਰਕੇ ਉਹਨੂੰ ਪਿੰਡ ਦੇ ਵਿੱਚ ਕੰਮਕਾਰ ਜ਼ਿਆਦਾ ਰਹਿੰਦੇ ਸੀ ਤੇ ਦੂਜੇ ਪਾਸੇ ਜਿਹੜੀ ਇਹ ਬਲਜਿੰਦਰ ਕੌਰ ਸੀ, ਇਹ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਰਿਹਾ ਕਰਦੀ ਸੀ। ਇਹ ਜਿਹੜਾ ਪਰਿਵਾਰ ਸੀ, ਇਹਨਾਂ ਦੇ ਕੁਝ ਪਸ਼ੂ ਡੰਗਰ ਵਗੈਰਾ ਰੱਖੇ ਹੋਏ ਸੀ ਤੇ ਇਹਨਾਂ ਨੇ ਜੋ ਆਪਣਾ ਡੰਗਰਾਂ ਵਾਲਾ ਵਾੜਾ ਸੀ, ਉਹ ਘਰ ਤੋਂ ਅਲੱਗ ਬਣਾਇਆ ਹੋਇਆ ਸੀ ਤੇ ਉੱਥੇ ਹੀ ਜਿਹੜੇ ਇਹ ਡੰਗਰ ਇਹਨਾਂ ਦੇ ਰਹਿੰਦੇ ਸੀ। ਤੇ ਇਹ ਜਿਹੜੀ ਬਲਜਿੰਦਰ ਕੌਰ ਸੀ, ਇਸ ਨੂੰ ਡੰਗਰਾਂ ਦਾ ਕਾਫੀ ਜ਼ਿਆਦਾ ਸ਼ੌਂਕ ਸੀ, ਪਸ਼ੂਆਂ ਦਾ ਸ਼ੌਂਕ ਸੀ। ਇਸ ਕਰਕੇ ਜਿਹੜਾ ਇਹ ਪਸ਼ੂਆਂ ਦਾ ਕੰਮ ਸੀ, ਉਹ ਬਲਜਿੰਦਰ ਕੌਰ ਹੀ ਕਰਿਆ ਕਰਦੀ ਸੀ। ਤੇ ਇਸ ਬਲਜਿੰਦਰ ਕੌਰ ਦੀ ਇੱਕ ਡੇਲੀ ਦੀ ਰੂਟੀਨ ਸੀ ਕਿ ਇਹ ਹਰ ਰੋਜ਼ ਜਿਹੜਾ ਸੌਣ ਤੋਂ ਪਹਿਲਾਂ ਇੱਕ ਵਾਰ ਡੰਗਰਾਂ ਵਾਲੇ ਵਾੜੇ ਦੇ ਵਿੱਚ ਜ਼ਰੂਰ ਜਾਂਦੀ ਸੀ, ਉੱਥੇ ਸਾਰਾ ਕੁਝ ਦੇਖ ਕੇ ਆਉਂਦੀ ਤੇ ਵਾਪਸ ਆਉਣ ਲੱਗਿਆਂ ਇਹ ਲੌਕ ਵਗੈਰਾ ਲਾ ਕੇ ਆਉਂਦੀ ਹੁੰਦੀ ਸੀ। ਇਸ ਦਾ ਇਹ ਡੇਲੀ ਦਾ ਰੂਟੀਨ ਸੀ। ਹੁਣ ਤਰੀਕ ਆਉਂਦੀ ਹੈ 24 ਦਸੰਬਰ 2025 ਦੀ। 24 ਦਸੰਬਰ 2025 ਨੂੰ ਸ਼ਾਮ ਦੇ ਟਾਈਮ ਜਿਵੇਂ ਬਲਜਿੰਦਰ ਕੌਰ ਦਾ ਜਿਹੜਾ ਪਹਿਲਾਂ ਦਾ ਰੂਟੀਨ ਸੀ, ਉਸੇ ਤਰ੍ਹਾਂ ਇਹ ਉਸ ਦਿਨ ਵੀ ਸ਼ਾਮ ਦੇ ਟਾਈਮ ਡੰਗਰਾਂ ਵਾਲੇ ਵਾੜੇ ਦੇ ਵਿੱਚ ਜਾਂਦੀ ਹੈ। ਇਹ ਅਕਸਰ ਹੀ ਜਦੋਂ ਜਾਇਆ ਕਰਦੀ ਸੀ ਤਾਂ 20-25 ਮਿੰਟ ਦੇ ਵਿੱਚ ਵਾਪਸ ਆ ਜਾਇਆ ਕਰਦੀ ਸੀ। ਹੁਣ ਇਹ 24 ਤਰੀਕ ਨੂੰ ਜਦੋਂ ਡੰਗਰਾਂ ਵਾਲੇ ਬਾੜੇ ਦੇ ਵਿੱਚ ਗਈ ਤਾਂ ਇਸ ਨੂੰ ਗਈ ਨੂੰ ਕਾਫੀ ਸਮਾਂ ਲੰਘ ਜਾਂਦਾ ਹੈ। ਇਹ ਘੰਟਾ ਡੇਢ ਘੰਟਾ ਲੰਘ ਜਾਂਦਾ, ਪਰ ਉੱਥੋਂ ਵਾਪਸ ਨਹੀਂ ਆਈ ਸੀ। ਹੁਣ ਪਿੱਛੇ ਜਿਹੜਾ ਜਸਵੀਰ ਸਿੰਘ ਸੀ, ਉਹਨੂੰ ਜਿਹੜੀ ਫਿਕਰ ਹੋਣੀ ਸ਼ੁਰੂ ਹੁੰਦੀ ਹੈ। ਉਹਨੂੰ ਲੱਗਦਾ ਕਿ ਇਹ ਅੱਗੇ ਤਾਂ 25-20 ਮਿੰਟ ਦੇ ਵਿੱਚ ਵਾਪਸ ਆ ਜਾਂਦੀ ਹੈ, ਪਰ ਅੱਜ ਕਾਫੀ ਸਮਾਂ ਹੋ ਗਿਆ। ਇਸ ਕਰਕੇ ਹੁਣ ਜਸਵੀਰ ਸਿੰਘ ਆ ਜਿਹੜਾ, ਉਹ ਡੰਗਰਾਂ ਵਾਲੇ ਬਾੜੇ ਦੇ ਵਿੱਚ ਜਾਂਦਾ ਇਹਨੂੰ ਦੇਖਣ ਦੇ ਲਈ। ਉਹ ਜਦੋਂ ਆਪਣੇ ਡੰਗਰਾਂ ਵਾਲੇ ਬਾੜੇ ਦੇ ਵਿੱਚ ਐਂਟਰ ਕਰਦਾ ਤਾਂ ਉਹ ਸਾਹਮਣੇ ਜੋ ਦੇਖਦਾ, ਉਸ ਨੂੰ ਦੇਖ ਕੇ ਉਸਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਜਦੋਂ ਉਹ ਡੰਗਰਾਂ ਵਾਲੇ ਬਾੜੇ ਦੇ ਵਿੱਚ ਗਿਆ ਤਾਂ ਉਸਨੇ ਸਾਹਮਣੇ ਦੇਖਿਆ ਕਿ ਜਿਹੜੀ ਉਹਨਾਂ ਦੀ ਪਾਣੀ ਵਾਲੀ ਖੇਲ ਸੀ, ਜਿਹੜੀ ਪਾਣੀ ਵਾਲੀ ਹੌਜ਼ ਸੀ, ਜਿਸ ਦੇ ਵਿੱਚ ਡੰਗਰ ਵਗੈਰਾ ਪਾਣੀ ਪੀਂਦੇ ਸੀ, ਉਸ ਦੇ ਵਿੱਚ ਉਸ ਦੀ ਘਰ ਵਾਲੀ ਬਲਜਿੰਦਰ ਕੌਰ ਡਿੱਗੀ ਪਈ ਸੀ।
ਤਾਂ ਉਹ ਉਹਦੇ ਕੋਲ ਜਾਂਦਾ, ਉਸ ਨੂੰ ਪਾਣੀ ਦੇ ਵਿੱਚੋਂ ਬਾਹਰ ਕੱਢਦਾ। ਉਦੋਂ ਤੱਕ ਉਹ ਬੇਹੋਸ਼ ਹੋ ਚੁੱਕੀ ਸੀ। ਉਹ ਆਲੇ ਦੁਆਲੇ ਲੋਕਾਂ ਨੂੰ ਸੱਦਦਾ ਤੇ ਉੱਥੇ ਜਿਹੜੇ ਉਸਦੇ ਜਾਣ ਪਛਾਣ ਦੇ ਲੋਕ ਸੀ ਜਾਂ ਆਂਢੀ ਗੁਆਂਢੀ ਸੀ, ਉੱਥੇ ਇਕੱਠੇ ਹੁੰਦੇ ਆ ਤੇ ਉਸ ਜਿਹੜੀ ਬਲਜਿੰਦਰ ਕੌਰ ਹੈ ਉਸ ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ। ਹੁਣ ਤੱਕ ਸਭ ਨੂੰ ਇਹ ਲੱਗ ਰਿਹਾ ਸੀ ਕਿ ਬਲਜਿੰਦਰ ਕੌਰ ਉੱਥੇ ਡਿੱਗੀ ਹੈ, ਡਿੱਗਣ ਤੋਂ ਬਾਅਦ ਉਸ ਦਾ ਜਿਹੜਾ ਸਿਰ ਵਗੈਰਾ ਉਹ ਕੰਧ ਦੇ ਨਾਲ ਲੱਗਿਆ ਤੇ ਉਸ ਤੋਂ ਬਾਅਦ ਉਹ ਪਾਣੀ ਵਾਲੀ ਹੌਦ ਦੇ ਵਿੱਚ ਗਿਰ ਗਈ, ਜਿਸ ਤੋਂ ਬਾਅਦ ਜਿਹੜਾ ਉਸ ਨੂੰ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੁਣ ਹਸਪਤਾਲ ਲਿਜਾਇਆ ਗਿਆ। ਤਾਂ ਹੁਣ ਜਦੋਂ ਹਸਪੀਟਲ ਲੈ ਕੇ ਪਹੁੰਚੇ ਤਾਂ ਉੱਥੇ ਜਦੋਂ ਡਾਕਟਰਾਂ ਨੇ ਉਸ ਦਾ ਚੈੱਕਅਪ ਕੀਤਾ ਤਾਂ ਚੈੱਕਅਪ ਕਰਨ ਤੋਂ ਬਾਅਦ ਡਾਕਟਰਾਂ ਨੇ ਉੱਥੇ ਉਹਨੂੰ ਡੈੱਡ ਡਿਕਲੇਅਰ ਕਰ ਦਿੱਤਾ। ਡਾਕਟਰਾਂ ਨੇ ਦੱਸਿਆ ਕਿ ਬਲਜਿੰਦਰ ਕੌਰ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਜਿਹੜੀ ਮਰ ਚੁੱਕੀ ਸੀ। ਹੁਣ ਬਲਜਿੰਦਰ ਕੌਰ ਜਿਹੜੀ ਸ਼ਾਮ ਦੇ ਸਮੇਂ ਆਪਣੇ ਘਰ ਤੋਂ ਬਾੜੇ ਦੇ ਵਿੱਚ ਗਈ ਤੇ ਉੱਥੇ ਜਾ ਕੇ ਉਹ ਡਿੱਗ ਜਾਂਦੀ ਹੈ। ਡਿੱਗਣ ਤੋਂ ਬਾਅਦ ਉਸ ਦੀ ਹੁਣ ਮੌਤ ਹੋ ਚੁੱਕੀ ਸੀ। ਡਾਕਟਰ ਨੇ ਜਿਹੜੇ ਇਹ ਪੁਲਿਸ ਨੂੰ ਇਤਲਾਹ ਦਿੰਦੇ ਆ ਤੇ ਨਾਲ ਹੀ ਬਲਜਿੰਦਰ ਕੌਰ ਦਾ ਪੋਸਟਮਾਰਟਮ ਕੀਤਾ ਜਾਂਦਾ ਹੈ। ਪੋਸਟਮਾਰਟਮ ਕਰਨ ਤੋਂ ਬਾਅਦ ਬਲਜਿੰਦਰ ਕੌਰ ਦੀ ਜਿਹੜੀ ਲਾਸ਼ ਹੈ ਉਹ ਘਰਦਿਆਂ ਨੂੰ ਸੌਂਪ ਦਿੱਤੀ ਜਾਂਦੀ ਹੈ ਸੰਸਕਾਰ ਕਰਨ ਦੇ ਲਈ। ਹੁਣ ਜਿਹੜੇ ਘਰ ਦੇ ਨੇ ਲਾਸ਼ ਲੈ ਕੇ ਘਰ ਵਾਪਸ ਆਉਂਦੇ ਆ ਤੇ ਇੱਥੇ ਹੀ ਅਗਲੀ ਸਵੇਰ ਜਾਣੀ ਕਿ 25 ਦਸੰਬਰ ਦੀ ਸਵੇਰ ਨੂੰ ਜਿਹੜੇ ਘਰ ਦੇ ਨੇ ਉਹ ਗੌਮਿਤ ਨੂੰ ਵੀ ਫੋਨ ਕਰਦੇ ਆ, ਕਿਉਂਕਿ ਹੁਣ ਇਹਨਾਂ ਦਾ ਇਕਲੌਤਾ ਪੁੱਤ ਸੀ ਜਿਹੜਾ ਕਿ ਇੰਗਲੈਂਡ ਦੇ ਵਿੱਚ ਰਹਿ ਰਿਹਾ ਸੀ। ਉਸ ਨੂੰ ਫੋਨ ਕੀਤਾ ਜਾਂਦਾ, ਉਹਨੂੰ ਦੱਸਿਆ ਜਾਂਦਾ ਕਿ ਉਸ ਦੀ ਮਾਂ ਦੀ ਮੌਤ ਹੋ ਚੁੱਕੀ ਹੈ। ਤਾਂ ਜਦੋਂ ਇਹ ਖਬਰ ਗੌਮਿਤ ਸੁਣਦਾ ਤਾਂ ਉਹ ਉੱਚੀ ਉੱਚੀ ਰੋਣ ਲੱਗ ਜਾਂਦਾ, ਉਹ ਆਪੇ ਤੋਂ ਬਾਹਰ ਹੋ ਜਾਂਦਾ ਤੇ ਉਹ ਘਰਦਿਆਂ ਨੂੰ ਕਹਿੰਦਾ ਕਿ ਤੁਸੀਂ ਜਿਹੜਾ ਸੰਸਕਾਰ ਵਗੈਰਾ ਹਾਲੇ ਨਾ ਕਰਿਓ, ਮੈਂ ਜਿੰਨੀ ਛੇਤੀ ਹੋ ਸਕਿਆ ਜਿਹੜੀ ਟਿਕਟ ਮਿਲੂਗੀ ਉਹ ਲੈ ਕੇ ਵਾਪਸ ਇੰਡੀਆ ਆ ਰਿਹਾ ਤੇ ਇੰਡੀਆ ਜਦੋਂ ਮੈਂ ਆਇਆ ਉਸ ਤੋਂ ਬਾਅਦ ਹੀ ਜਿਹੜੀ ਮੇਰੀ ਮਾਂ ਦਾ ਸੰਸਕਾਰ ਕੀਤਾ ਜਾਵੇ। ਤਾਂ ਹੁਣ ਘਰ ਦੇ ਜਿਹੜਾ ਗੌਮਿਤ ਦੇ ਆਉਣ ਦਾ ਇੰਤਜ਼ਾਰ ਕਰਨ ਲੱਗਦੇ ਆ ਤੇ ਦੂਜੇ ਪਾਸੇ ਸਭ ਨੂੰ ਹੁਣ ਜਿਹੜਾ ਇਹ ਲੱਗ ਰਿਹਾ ਸੀ ਕਿ ਇੱਕ ਹਾਦਸਾ ਆ, ਇਸ ਦੇ ਪ੍ਰਤੀ ਜਿਹੜੀ ਲੋਕਾਂ ਦੀ ਹੁਣ ਸੋਚ ਬਦਲਣੀ ਹੌਲੀ-ਹੌਲੀ ਸ਼ੁਰੂ ਹੋ ਗਈ ਸੀ, ਕਿਉਂਕਿ ਜਿਹੜੇ ਘਰ ਦੇ ਸੀ ਉਹਨਾਂ ਨੇ ਵੀ ਦੇਖਿਆ ਤੇ ਜਿਹੜੇ ਹੋਰ ਲੋਕ ਜਿਹੜੇ ਇਹਨਾਂ ਦੇ ਘਰਦਿਆਂ ਨਾਲ ਸੰਬੰਧ ਰੱਖਦੇ ਸੀ ਉਸ ਬਾੜੇ ਦੇ ਵਿੱਚ ਗਏ, ਉਹਨਾਂ ਨੇ ਉੱਥੇ ਦੇਖਿਆ ਕਿ ਜਿਹੜੀ ਬਲਜਿੰਦਰ ਕੌਰ ਸੀ ਉਸਦੇ ਜਿਹੜੇ ਚੂੜੀਆਂ ਵਗੈਰਾ ਸੀ ਉੱਥੇ ਖਿੰਡੀਆਂ ਪਈਆਂ ਸੀ, ਉੱਥੇ ਟੁੱਟੀਆਂ ਪਈਆਂ ਸੀ। ਤਾਂ ਇੱਥੋਂ ਜਿਹੜਾ ਸ਼ੱਕ ਹੋਣਾ ਸ਼ੁਰੂ ਹੋਇਆ ਸਭ ਨੂੰ ਕਿ ਹੋ ਸਕਦਾ ਹੈ ਕਿ ਜਿਹੜੀ ਇਹ ਬਲਜਿੰਦਰ ਕੌਰ ਆ ਇਸ ਦੀ ਜਿਹੜੀ ਇਹ ਮੌਤ ਆ ਉਹ ਇੱਕ ਹਾਦਸਾ ਨਾ ਹੋਵੇ ਬਲਕਿ ਕਿਸੇ ਨੇ ਇਸ ਦਾ ਕਤਲ ਕੀਤਾ ਹੋਵੇ। ਪਰ ਸਭ ਜਿਹੜੇ ਲੋਕ ਸੀਗੇ ਹਾਲ ਤੱਕ ਇਹੀ ਸੋਚ ਰਹੇ ਸੀ ਕਿ ਜਿਹੜੀ ਇਹ ਬਲਜਿੰਦਰ ਕੌਰ ਆ ਡਿੱਗ ਕੇ ਮਰੀ ਆ, ਪਰ ਹੁਣ ਇਹ ਨਵਾਂ ਐਂਗਲ ਜਿਹੜਾ ਸਾਹਮਣੇ ਆਉਣਾ ਸ਼ੁਰੂ ਹੋ ਗਿਆ ਸੀ। ਤਾਂ ਹੁਣ 26 ਤਰੀਕ ਤੱਕ ਜਿਹੜਾ ਗੌਮਿਤ ਆ ਉਹ ਵੀ ਵਾਪਸ ਆ ਜਾਂਦਾ ਤੇ ਇਸ ਤੋਂ ਬਾਅਦ ਫਿਰ ਬਲਜਿੰਦਰ ਕੌਰ ਦਾ ਸੰਸਕਾਰ ਕਰ ਦਿੱਤਾ ਜਾਂਦਾ। ਹੁਣ ਬਲਜਿੰਦਰ ਕੌਰ ਦਾ ਸੰਸਕਾਰ ਕਰ ਦਿੱਤਾ ਗਿਆ ਸੀ ਤਾਂ ਸੰਸਕਾਰ ਤੋਂ ਬਾਅਦ ਇੱਕ ਦਿਨ ਇਹਨਾਂ ਦੇ ਘਰ ਜਿਹੜੀ ਉਸ ਇਲਾਕੇ ਦੀ MLA ਸੀ ਉਹ ਇਹਨਾਂ ਦੇ ਘਰ ਪਹੁੰਚਦੀ ਹੈ ਇਸ ਸਰਪੰਚ ਦੇ ਕੋਲੇ। ਤਾਂ ਹੁਣ ਜਦੋਂ ਉਹ ਘਰ ਪਹੁੰਚੀ ਤਾਂ ਇੱਥੇ ਘਰ ਦੇ ਵਿੱਚ ਸਰਪੰਚ ਜਸਬੀਰ ਸਿੰਘ ਤੇ ਉਸ ਬਲਜਿੰਦਰ ਕੌਰ ਦੇ ਜਿਹੜੇ ਪੇਕਾ ਪਰਿਵਾਰ ਸੀ, ਉਹ ਵੀ ਇੱਥੇ ਮੌਜੂਦ ਸੀ। ਉਹਨਾਂ ਸਾਰਿਆਂ ਨੇ ਜਿਹੜਾ MLA ਨੂੰ ਕਿਹਾ ਕਿ ਸਾਨੂੰ ਲੱਗ ਰਿਹਾ ਕਿ ਜਿਹੜੀ ਇਹ ਮੌਤ ਹੈ, ਇੱਕ ਇਹ ਹਾਦਸਾ ਨਹੀਂ ਹੈ, ਬਲਕਿ ਇਹ ਕਿਸੇ ਨੇ ਕਤਲ ਕੀਤਾ ਆ। ਤਾਂ ਫਿਰ ਜਿਹੜੀ ਇਹ MLA ਆ, ਇਹ ਨਾਲ ਜਾਂਦੀ ਹੈ ਤੇ ਇਹ SSP ਦੇ ਜਾ ਕੇ ਪੇਸ਼ ਹੁੰਦੇ ਆ ਤੇ ਜਾ ਕੇ SSP ਨੂੰ ਕਿਹਾ ਜਾਂਦਾ ਕਿ ਇਸ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾਵੇ ਚੰਗੇ ਢੰਗ ਨਾਲ। ਜਿਹੜੇ ਇਸ ਪਰਿਵਾਰ ਦੇ ਮੈਂਬਰ ਨੇ, ਉਹਨਾਂ ਨੂੰ ਇਹ ਲੱਗ ਰਿਹਾ ਕਿ ਜਿਹੜਾ ਇਹ ਇੱਕ ਹਾਦਸਾ ਨਹੀਂ ਹੈ, ਬਲਕਿ ਇੱਕ ਕਤਲ ਕੀਤਾ ਗਿਆ। ਤਾਂ ਫਿਰ ਜਿਹੜਾ ਮੌਕੇ ਦੇ ਉੱਤੇ SP ਸੀ, ਉਹ ਇਸ ਮਾਮਲੇ ਦੀ ਜਾਂਚ ਦੇ ਲਈ ਇੱਕ ਟੀਮ ਬਣਾਉਂਦਾ ਹੈ ਤੇ ਇਸ ਮਾਮਲੇ ਦੀ ਜਾਂਚ ਸ਼ੁਰੂ ਹੁੰਦੀ ਹੈ। ਇੱਕ ਮਾਮਲਾ ਜਿਹੜਾ ਪਹਿਲਾਂ ਲੱਗ ਰਿਹਾ ਸੀ ਕਿ ਕੋਈ ਹਾਦਸਾ ਹੋਇਆ, ਤਾਂ ਹੁਣ ਇਹ ਮਾਮਲਾ ਇੱਕ ਕਤਲ ਕੇਸ ਦੇ ਵਿੱਚ ਬਦਲ ਜਾਂਦਾ ਹੈ। ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰਦੀ ਹੈ। ਇਹ ਹੁਣ ਇੱਕ ਕਤਲ ਕੇਸ ਸੀਗਾ, ਪੁਲਿਸ ਵੱਲੋਂ ਮੰਨਿਆ ਗਿਆ ਤੇ ਇਸ ਕਤਲ ਕੇਸ ਦੀ ਜਾਂਚ ਜਦੋਂ ਸ਼ੁਰੂ ਕੀਤੀ ਤਾਂ ਸਭ ਤੋਂ ਪਹਿਲਾਂ ਪਿੰਡ ਦੇ ਵਿੱਚ ਲੱਗੇ ਹੋਏ ਜਿੰਨੇ ਵੀ CCTV camera ਸੀਗੇ, ਉਹਨਾਂ ਨੂੰ ਚੈੱਕ ਕੀਤਾ ਗਿਆ ਤੇ ਉਸ ਪਿੰਡ ਵਿੱਚ ਉਸ ਰਾਤ ਕੌਣ ਆਇਆ, ਕੌਣ ਗਿਆ, ਇਹ ਚੈੱਕ ਕੀਤਾ ਗਿਆ ਤੇ ਨਾਲ ਹੀ ਉਸ ਪਿੰਡ ਦੇ ਵਿੱਚ ਜਿੰਨੇ ਵੀ ਮੋਬਾਈਲ ਫੋਨ ਉਸ ਰਾਤ ਯੂਜ਼ ਹੋਏ ਸੀ, ਉਹਨਾਂ ਦਾ ਡਾਟਾ ਵਗੈਰਾ ਕੱਢਿਆ ਗਿਆ। ਤਾਂ ਪੁਲਿਸ ਵਾਲਿਆਂ ਨੇ ਜਦੋਂ ਇਹ ਸਭ ਕੁਝ ਚੈੱਕ ਕੀਤਾ, ਇਸ ਸਾਰੀ ਕਾਰਵਾਈ ਨੂੰ ਕਾਫੀ ਸਮਾਂ ਲੱਗਿਆ, ਪਰ ਇਸ ਦੇ ਵਿੱਚੋਂ ਪੁਲਿਸ ਵਾਲਿਆਂ ਦੇ ਹੱਥ ਕੁਝ ਨਹੀਂ ਲੱਗਦਾ। ਹੁਣ ਪੁਲਿਸ ਵਾਲੇ ਜਾਂਚ ਕਰਦੇ ਆ ਤੇ ਪਿੰਡ ਦੇ ਲੋਕਾਂ ਤੋਂ ਵੀ ਪੁੱਛਗਿੱਛ ਕਰਨੀ ਸ਼ੁਰੂ ਕਰਦੇ ਆ। ਹੁਣ ਪਿੰਡ ਦੇ ਲੋਕਾਂ ਤੋਂ ਇੱਥੋਂ ਤੱਕ ਪੁੱਛਿਆ ਜਾਂਦਾ ਕਿ ਜਿਹੜਾ ਇਹ ਪਰਿਵਾਰ ਸੀ, ਯਾਨੀ ਕਿ ਜਿਹੜੀ ਇਹ ਬਲਜਿੰਦਰ ਕੌਰ ਤੇ ਜਸਬੀਰ ਸਿੰਘ ਦੋਨੋਂ ਜਾਣੇ ਸੀ, ਇਹਨਾਂ ਦਾ ਆਪਸ ਦੇ ਵਿੱਚ ਸਬੰਧ ਕਿਹੋ ਜਿਹਾ ਸੀ? ਕਿਉਂਕਿ ਹੁਣ ਪੁਲਿਸ ਵਾਲਿਆਂ ਨੂੰ ਪਤਾ ਲੱਗਿਆ ਸੀ ਕਿ ਸਭ ਤੋਂ ਪਹਿਲਾਂ ਜਿਹੜਾ ਇਹ ਜਸਬੀਰ ਸਿੰਘ ਸਰਪੰਚ ਸੀ, ਇਹਨੇ ਹੀ ਆਪਣੀ ਘਰਵਾਲੀ ਨੂੰ ਖੇਲ ਦੇ ਵਿੱਚ ਡਿੱਗੇ ਹੋਏ ਦੇਖਿਆ ਸੀ। ਇਸ ਕਰਕੇ ਪੁਲਿਸ ਵਾਲੇ ਹੁਣ ਇਸ ਐਂਗਲ ਤੋਂ ਵੀ ਜਾਂਚ ਕਰ ਰਹੇ ਸੀ ਕਿ ਹੋ ਸਕਦਾ ਕਿ ਸ਼ਾਇਦ ਜਿਹੜਾ ਇਹ ਕਤਲ ਵਗੈਰਾ ਕਿਤੇ ਜਸਬੀਰ ਸਿੰਘ ਨੇ ਨਾ ਕੀਤਾ ਹੋਵੇ। ਤਾਂ ਹੁਣ ਇਹਨਾਂ ਦੇ ਪਰਿਵਾਰ ਦੇ ਜਿਹੜੇ ਆਪਸ ਦੇ ਵਿੱਚ ਸਬੰਧ ਕਿਹੋ ਜਿਹੇ ਸੀ, ਇਸ ਬਾਰੇ ਪਿੰਡ ਦੇ ਲੋਕਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਪਿੰਡ ਦੇ ਲੋਕਾਂ ਤੋਂ ਪਤਾ ਲੱਗਦਾ ਹੈ ਕਿ ਜਿਹੜੀ ਇਹ ਬਲਜਿੰਦਰ ਕੌਰ ਸੀ, ਇਸ ਦੀ ਆਪਣੇ ਘਰ ਵਾਲੇ ਜਸਬੀਰ ਸਿੰਘ ਦੇ ਨਾਲ ਵਧੀਆ ਬਣਦੀ ਸੀ। ਇਹ ਇੱਕ ਚੰਗੀ ਔਰਤ ਸੀ, ਇਸ ਦਾ ਆਲੇ ਦੁਆਲੇ ਦੇ ਲੋਕਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਵਧੀਆ ਮਿਲਵਰਤਨ ਸੀ, ਇਹ ਇੱਕ ਹਸਮੁਖ ਔਰਤ ਸੀ। ਤਾਂ ਹੁਣ ਇੱਥੇ ਪੁਲਿਸ ਵਾਲਿਆਂ ਨੂੰ ਇਹ ਜਦੋਂ ਪਤਾ ਲੱਗਿਆ ਕਿ ਇਹਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ, ਕਿਸੇ ਦੇ ਨਾਲ ਕੋਈ ਲਾਗ ਡਾਟ ਵੀ ਨਹੀਂ ਹੈ ਤੇ ਇੱਥੋਂ ਤੱਕ ਕਿ ਜਿਹੜੀ ਉਹ ਔਰਤ ਸੀ, ਉਸ ਦਾ ਵੀ ਕਿਸੇ ਦੇ ਨਾਲ ਕੋਈ ਲੈਣ ਦੇਣ ਨਹੀਂ ਸੀ, ਤਾਂ ਪੁਲਿਸ ਵਾਲੇ ਇੱਥੇ ਇੱਕ ਵਾਰ ਤਾਂ ਜਿਹੜੇ ਹੈਰਾਨ ਰਹਿ ਗਏ ਸੀ ਕਿ ਇਦਾਂ ਦਾ ਜਿਹੜਾ ਕਤਲ ਹੈ, ਉਹ ਕਰ ਕੌਣ ਸਕਦਾ? ਕਿਉਂਕਿ ਪੁਲਿਸ ਵਾਲਿਆਂ ਨੇ ਹੁਣ ਸਬੂਤ ਵਗੈਰਾ ਜਦੋਂ ਇਕੱਠੇ ਕੀਤੇ ਬਾੜੇ ਦੇ ਵਿੱਚੋਂ, ਤਾਂ ਪੁਲਿਸ ਵੀ ਹੁਣ ਕਲੀਅਰ ਸੀ ਕਿ ਇੱਥੇ ਇਸ ਬਲਜਿੰਦਰ ਕੌਰ ਦੇ ਕਤਲ ਤੋਂ ਪਹਿਲਾਂ ਇੱਥੇ ਕੋਈ ਝੜਪ ਜ਼ਰੂਰ ਹੋਈ ਆ। ਇਸ ਬਾੜੇ ਦੇ ਵਿੱਚ ਜਿਹੜਾ ਉਸ ਦਾ ਕਤਲ ਕੀਤਾ ਗਿਆ, ਕਤਲ ਕਰਨ ਤੋਂ ਬਾਅਦ ਉਸ ਨੂੰ ਖੇੜ ਦੇ ਵਿੱਚ ਸੁੱਟਿਆ ਗਿਆ ਸੀ। ਤਾਂ ਹੁਣ ਪੁਲਿਸ ਵਾਲੇ ਜਦੋਂ ਪਿੰਡ ਦੇ ਵਿੱਚੋਂ ਹੋਰ ਪੁੱਛਗਿੱਛ ਕਰਦੇ ਆ, ਤਾਂ ਪੁਲਿਸ ਵਾਲਿਆਂ ਨੂੰ ਇੱਕ ਗੱਲ ਦਾ ਹੋਰ ਪਤਾ ਲੱਗਦਾ। ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਕਿ ਜਿਹੜਾ ਇਸ ਬਲਜਿੰਦਰ ਕੌਰ ਦਾ ਬੇਟਾ ਸੀ ਗੋਮਿਤ, ਇਸ ਦੇ ਨਾਲ ਇਸ ਦੀ ਜਿਹੜੀ ਬਹੁਤ ਜ਼ਿਆਦਾ ਘੱਟ ਬਣਦੀ ਸੀ, ਇਸ ਦੇ ਨਾਲ ਅਕਸਰ ਇਹਦੀ ਲੜਾਈ ਰਹਿੰਦੀ ਸੀ। ਜਾਣੀ ਕਿ ਇਹ ਦੋਨੋਂ ਮਾਂ ਪੁੱਤ ਸੀਗੇ ਜਿਹੜੇ, ਇਹਨਾਂ ਦੀ ਆਪਸ ਦੇ ਵਿੱਚ ਲੜਾਈ ਰਹਿੰਦੀ ਸੀ। ਇਸ ਗੱਲ ਦਾ ਪਤਾ ਪੁਲਿਸ ਵਾਲਿਆਂ ਨੂੰ ਲੱਗਿਆ ਤਾਂ ਹੁਣ ਪੁਲਿਸ ਵਾਲੇ ਸਾਰੇ ਐਂਗਲਾਂ ਤੋਂ ਜਾਂਚ ਕਰ ਚੁੱਕੇ ਸੀ। ਤਾਂ ਹੁਣ ਪੁਲਿਸ ਵਾਲਿਆਂ ਨੂੰ ਜਦੋਂ ਇਹ ਚੀਜ਼ ਦਾ ਪਤਾ ਲੱਗਿਆ ਕਿ ਪੁੱਤ ਦੇ ਨਾਲ ਲੜਾਈ ਰਹਿੰਦੀ ਸੀ, ਤਾਂ ਹੁਣ ਪੁਲਿਸ ਵਾਲਿਆਂ ਨੇ ਸੋਚਿਆ ਕਿ ਇਸ ਐਂਗਲ ਤੋਂ ਵੀ ਜਾਂਚ ਕਰ ਲਈ ਜਾਵੇ। ਹੁਣ ਤੱਕ ਪੁਲਿਸ ਵਾਲਿਆਂ ਨੂੰ ਪਤਾ ਸੀ ਕਿ ਜਿਹੜਾ ਉਹਨਾਂ ਦਾ ਮੁੰਡਾ ਸੀ, ਉਹ ਜਿਹੜਾ ਇੰਗਲੈਂਡ ਦੇ ਵਿੱਚ ਸੀ ਤੇ ਉਸ ਨੂੰ ਫੋਨ ਕਰਕੇ ਬੁਲਾਇਆ ਗਿਆ ਸੀ। ਹਾਲਾਂਕਿ ਇਸ ਐਂਗਲ ਤੋਂ ਪੁਲਿਸ ਵਾਲਿਆਂ ਨੂੰ ਲੱਗ ਰਿਹਾ ਸੀ ਕਿ ਉਹਨਾਂ ਨੂੰ ਕੁਝ ਵੀ ਜਿਹੜਾ ਪਤਾ ਨਹੀਂ ਲੱਗਣਾ ਜਾਂ ਕੁਝ ਵੀ ਨਹੀਂ ਮਿਲਣਾ, ਪਰ ਫਿਰ ਵੀ ਸ਼ੋਰ ਹੋਣ ਦੇ ਲਈ ਪੁਲਿਸ ਵਾਲੇ ਇਸ ਐਂਗਲ ਤੋਂ ਵੀ ਜਾਂਚ ਕਰਦੇ ਆ ਤੇ ਇਸ ਦੇ ਚੱਲਦਿਆਂ ਜਿਹੜਾ ਗੌਮਿਤ ਹੈ, ਇਸ ਦਾ ਫੋਨ ਰਿਕਾਰਡ ਚੈੱਕ ਕੀਤਾ ਜਾਂਦਾ, ਇਸ ਦੇ ਫੋਨ ਦੀ ਲੋਕੇਸ਼ਨ ਵਗੈਰਾ ਚੈੱਕ ਕੀਤੀ ਜਾਂਦੀ ਹੈ। ਤਾਂ ਇੱਥੇ ਪੁਲਿਸ ਵਾਲਿਆਂ ਦੇ ਹੱਥ ਕੁਝ ਸਬੂਤ ਲੱਗਦੇ ਆ ਤੇ ਇਸ ਤੋਂ ਬਾਅਦ ਪੁਲਿਸ ਫਿਰ ਇਹਨਾਂ ਦੇ ਘਰ ਪਹੁੰਚਦੀ ਹੈ। ਇਹਨਾਂ ਦੇ ਘਰ ਆ ਕੇ ਗੌਮਿਤ ਤੋਂ ਪੁੱਛਿਆ ਜਾਂਦਾ ਕਿ ਤੂੰ ਕਿਸ ਦਿਨ ਇੰਗਲੈਂਡ ਤੋਂ ਇੱਥੇ ਆਇਆ ਸੀ? ਤਾਂ ਉਹਨੇ ਦੱਸਿਆ ਕਿ ਮੈਨੂੰ 25 ਦਸੰਬਰ ਨੂੰ ਜਿਹੜਾ ਘਰ ਤੋਂ ਫੋਨ ਗਿਆ ਸੀ ਤੇ ਉਸ ਤੋਂ ਬਾਅਦ ਉਹ 26 ਤਰੀਕ ਨੂੰ ਇੱਥੇ ਆਇਆ ਸੀ। ਤਾਂ ਪੁਲਿਸ ਵਾਲਿਆਂ ਨੇ ਇੱਥੇ ਫਿਰ ਜਿਹੜਾ ਗੋਮਿਤ ਸੀ, ਇਸ ਨੂੰ ਗ੍ਰਿਫਤਾਰ ਕੀਤਾ, ਕਿਉਂਕਿ ਪੁਲਿਸ ਵਾਲਿਆਂ ਦਾ ਕਹਿਣਾ ਸੀ ਕਿ ਜਿਹੜਾ ਇਹ ਗੋਮਿਤ ਸੀ, ਇਸ ਦੇ ਫੋਨ ਰਿਕਾਰਡ ਦੇ ਮੁਤਾਬਕ ਇਹ 18 ਦਸੰਬਰ ਨੂੰ ਇੰਡੀਆ ਦੇ ਵਿੱਚ ਵਾਪਸ ਆ ਗਿਆ ਸੀ। ਇਹ ਕਹਿ ਰਿਹਾ ਕਿ ਇਹ 26 ਦਸੰਬਰ ਨੂੰ ਆਇਆ ਸੀ। ਇਸ ਕਰਕੇ ਪੁਲਿਸ ਇਸ ਨੂੰ ਸ਼ੱਕ ਦੇ ਆਧਾਰ ਦੇ ਉੱਤੇ ਇੱਥੇ ਗ੍ਰਿਫਤਾਰ ਕਰ ਲੈਂਦੀ ਹੈ। ਹੁਣ ਇਸ ਗੌਮਿਤ ਨੂੰ ਪੁਲਿਸ ਵਾਲਿਆਂ ਨੇ ਗ੍ਰਿਫਤਾਰ ਕੀਤਾ ਤੇ ਇਸ ਤੋਂ ਜਿਹੜੀ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ, ਕਿਉਂਕਿ ਪੁਲਿਸ ਵਾਲੇ ਪਹਿਲਾਂ ਜਿਸ ਦੇ ਉੱਤੇ ਸ਼ੱਕ ਵੀ ਨਹੀਂ ਕਰ ਰਹੇ ਸੀ, ਤਾਂ ਹੁਣ ਪੁਲਿਸ ਵਾਲਿਆਂ ਦੇ ਹੱਥ ਕੁਝ ਸਬੂਤ ਲੱਗੇ ਜਿਹੜੇ ਕਿ ਉਸ ਦੇ ਬਿਆਨਾਂ ਦੇ ਨਾਲ ਨਹੀਂ ਮਿਲ ਰਹੇ ਸੀ। ਇਸ ਕਰਕੇ ਹੁਣ ਪੁਲਿਸ ਵਾਲੇ ਇਸ ਦੇ ਉੱਤੇ ਸਖਤੀ ਵਰਤਦੇ ਆ। ਤਾਂ ਫਿਰ ਜਿਹੜਾ ਗੌਮਿਤ ਆ, ਇੱਥੇ ਪੁਲਿਸ ਵਾਲਿਆਂ ਦੇ ਸਾਹਮਣੇ ਕਬੂਲ ਕਰਦਾ ਕਿ ਹਾਂ, ਉਸੇ ਨੇ ਆਪਣੀ ਮਾਂ ਦਾ ਕਤਲ ਕੀਤਾ ਹੈ। ਤਾਂ ਜਦੋਂ ਇਹ ਗੱਲ ਸਭ ਨੂੰ ਪਤਾ ਲੱਗਦੀ ਹੈ ਤਾਂ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਹੁਣ ਪੁਲਿਸ ਵਾਲਿਆਂ ਨੇ ਪਤਾ ਇਹ ਕਰਨਾ ਸੀ ਕਿ ਇਸ ਗੌਮਿਤ ਨੇ ਆਪਣੀ ਮਾਂ ਦਾ ਕਤਲ ਕੀਤਾ ਕਿਉਂ ਆ। ਤਾਂ ਪੁਲਿਸ ਵਾਲੇ ਜਦੋਂ ਅੱਗੇ ਜਾਂਚ ਕਰਦੇ ਆ ਤੇ ਇਸ ਤੋਂ ਪੁੱਛਗਿੱਛ ਕਰਦੇ ਆ, ਤਾਂ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਕਿ ਜਿਹੜਾ ਇਹ ਗੌਮਿਤ ਆ, ਇਹ ਪਿਛਲੇ 4-5 ਸਾਲ ਤੋਂ ਇੱਕ ਨਾਲ ਦੇ ਪਿੰਡ ਦੀ ਇੱਕ ਕੁੜੀ ਸੀ, ਉਸ ਦੇ ਨਾਲ ਅਫੇਅਰ ਦੇ ਵਿੱਚ ਸੀ ਤੇ ਇਹ ਉਸ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਪਰ ਉਹ ਕੁੜੀ ਕਿਸੇ ਹੋਰ ਜਾਤੀ ਦੀ ਸੀ, ਇਹਨਾਂ ਦੀ ਜਾਤ ਤੋਂ ਕੁਝ ਅਲੱਗ ਸੀ। ਤਾਂ ਇਸ ਕਰਕੇ ਜਿਹੜੀ ਇਸ ਦੀ ਮਾਂ ਸੀ ਤੇ ਇਹਨਾਂ ਦਾ ਪਰਿਵਾਰ ਸੀ, ਇਹ ਇਸ ਵਿਆਹ ਦੇ ਖਿਲਾਫ ਸੀਗੇ। ਖਾਸ ਕਰਕੇ ਜਿਹੜੀ ਇਸ ਦੀ ਮਾਂ ਸੀ ਗੌਮਿਤ ਦੀ, ਇਹ ਉਸ ਦੇ ਖਿਲਾਫ ਸੀਗੀ। ਤਾਂ ਹੁਣ ਇਹ ਬਾਰ-ਬਾਰ ਆਪਣੀ ਮਾਂ ਨੂੰ ਮਨਾਉਣ ਦੀ ਬੜੀ ਕੋਸ਼ਿਸ਼ ਵੀ ਕਰਦਾ, ਪਰ ਇਸ ਦੀ ਮਾਂ ਕਦੇ ਵੀ ਮੰਨ ਨਹੀਂ ਰਹੀ ਸੀ। ਤਾਂ ਹੁਣ ਇਸ ਦੇ ਚੱਲਦਿਆਂ ਹੀ ਜਦੋਂ ਘਰਦਿਆਂ ਨੇ ਦੇਖਿਆ ਕਿ ਗੌਮਿਤ ਜਿਹੜਾ ਗਲਤ ਚੱਕਰਾਂ ਦੇ ਵਿੱਚ ਪੈ ਗਿਆ, ਇਹਨੇ ਹੁਣ ਪਿੱਛੇ ਨਹੀਂ ਹਟਣਾ, ਤਾਂ ਇਸ ਦੇ ਚੱਲਦਿਆਂ ਹੀ ਜਿਹੜੇ ਘਰ ਦੇ ਨੇ ਇਸ ਗੌਮਿਤ ਨੂੰ ਇੰਗਲੈਂਡ ਭੇਜ ਦਿੰਦੇ ਨੇ। ਉਹਨਾਂ ਨੂੰ ਲੱਗਦਾ ਕਿ ਜਾ ਕੇ ਉੱਥੇ ਰਹੂਗਾ, ਉੱਥੇ ਕੰਮਕਾਰ ਕਰੂਗਾ ਤਾਂ ਸ਼ਾਇਦ ਇਹ ਜਿਹੜਾ ਉਸ ਕੁੜੀ ਨੂੰ ਭੁੱਲ ਜਾਊਗਾ, ਪਰ ਹੁੰਦਾ ਇਸ ਦੇ ਉਲਟ ਹੈ। ਇਹ ਜਦੋਂ ਉੱਥੇ ਜਾਂਦਾ, ਉੱਥੇ ਜਾ ਕੇ ਇਸ ਕੁੜੀ ਦੇ ਨਾਲ ਹੋਰ ਵੀ ਜ਼ਿਆਦਾ ਗੱਲਬਾਤ ਹੋਣੀ ਸ਼ੁਰੂ ਹੁੰਦੀ ਹੈ ਇਸ ਦੀ, ਤੇ ਇਸ ਦੇ ਚੱਲਦਿਆਂ ਹੀ ਇਹ ਜਿਹੜਾ ਉਸ ਕੁੜੀ ਦੇ ਨਾਲ ਹੋਰ ਵੀ ਗੂੜ੍ਹੇ ਪਿਆਰ ਦੇ ਵਿੱਚ ਪੈ ਜਾਂਦਾ ਤੇ ਹੁਣ ਇਹਦਾ ਇਰਾਦਾ ਹੋਰ ਵੀ ਜ਼ਿਆਦਾ ਪੱਕਾ ਹੋ ਗਿਆ ਸੀ ਕਿ ਇਸ ਨੇ ਜੇ ਵਿਆਹ ਕਰਾਉਣਾ ਤਾਂ ਉਸੇ ਕੁੜੀ ਦੇ ਨਾਲ ਕਰਾਉਣਾ। ਤੇ ਦੂਜੇ ਪਾਸੇ ਜਿਹੜਾ ਇਹ ਗੋਮੇਜ਼ ਸੀ, ਇਹ ਅਕਸਰ ਹੀ ਆਪਣੇ ਘਰਦਿਆਂ ਤੋਂ ਪੈਸੇ ਮੰਗਾਇਆ ਕਰਦਾ ਸੀ ਇੰਗਲੈਂਡ ਦੇ ਵਿੱਚ। ਜਿਵੇਂ ਬਾਕੀ ਬੱਚੇ ਇੰਗਲੈਂਡ ਵਗੈਰਾ ਜਾਂ ਹੋਰ ਦੇਸ਼ਾਂ ਦੇ ਵਿੱਚ ਜਾਂਦੇ ਆ, ਉੱਥੇ ਜਾ ਕੇ ਕੰਮਕਾਰ ਕਰਦੇ ਆ ਤੇ ਆਪਣੀ ਕਮਾਈ ਕਰਦੇ ਆ, ਤੇ ਦੂਜੇ ਪਾਸੇ ਜਿਹੜਾ ਇਹ ਗੋਮੇਜ਼ ਸੀ, ਇਹ ਕੋਈ ਕੰਮਕਾਰ ਵੀ ਨਹੀਂ ਕਰਦਾ ਸੀ। ਇਸ ਕਰਕੇ ਇਹ ਆਪਣੇ ਗੁਜ਼ਰ ਬਸਰ ਦੇ ਲਈ ਜਿਹੜੇ ਪੈਸੇ ਸੀ ਉਹ ਇੰਡੀਆ ਤੋਂ ਮੰਗਾਉਂਦਾ ਸੀ। ਇਸ ਦੇ ਖਿਲਾਫ ਵੀ ਇਸ ਦੀ ਮਾਂ ਸੀ। ਇਸੇ ਗੱਲ ਤੋਂ ਇਸ ਦੀ ਮਾਂ ਅਕਸਰ ਗੁੱਸਾ ਵੀ ਹੁੰਦੀ ਸੀ ਇਸ ਦੇ ਨਾਲ। ਇਸ ਨੂੰ ਅਕਸਰ ਕਿਹਾ ਕਰਦੀ ਸੀ ਕਿ ਤੂੰ ਪੈਸੇ ਇੱਥੋਂ ਮੰਗਾਉਣਾ ਤੇ ਤੂੰ ਉਸ ਕੁੜੀ ਦੇ ਪਿੱਛੇ ਲੱਗਿਆ ਹੋਇਆ। ਤਾਂ ਇਹਨਾਂ ਚੀਜ਼ਾਂ ਦੇ ਕਰਕੇ ਜਿਹੜਾ ਗੋਮੇਜ਼ ਸੀ, ਇਸ ਦੇ ਜਿਹੜੇ ਮਨ ਦੇ ਵਿੱਚ ਆਪਣੀ ਮਾਂ ਦੇ ਪ੍ਰਤੀ ਨਫ਼ਰਤ ਜਿਹੜੀ ਪੈਦਾ ਹੋਣੀ ਸ਼ੁਰੂ ਹੋ ਗਈ ਸੀ। ਤਾਂ ਹੁਣ ਇਹ ਚਾਹੁੰਦਾ ਸੀ ਕਿ ਜੇ ਇਸ ਨੇ ਉਸ ਕੁੜੀ ਦੇ ਨਾਲ ਵਿਆਹ ਕਰਾਉਣਾ ਤਾਂ ਫਿਰ ਇਹਨੂੰ ਇਸ ਦੀ ਮਾਂ ਨੂੰ ਜਿਹੜਾ ਰਸਤੇ ਦੇ ਵਿੱਚੋਂ ਹਟਾਉਣਾ ਹੀ ਪਊਗਾ। ਤਾਂ ਇਸ ਦੇ ਚੱਲਦਿਆਂ ਫਿਰ ਇਹ ਆਪਣੇ ਇੱਕ ਦੋਸਤ ਦੇ ਨਾਲ, ਜੋ ਕਿ ਇਹਨਾਂ ਦੇ ਪਿੰਡ ਦਾ ਹੀ ਸੀ, ਜਿਸ ਦਾ ਨਾਮ ਸੀ ਪੰਕਜ, ਉਸ ਦੇ ਨਾਲ ਸਲਾਹ ਕਰਦਾ। ਉਸ ਨੂੰ ਫੋਨ ਦੇ ਉੱਤੇ ਸਾਰੀ ਗੱਲਬਾਤ ਦੱਸਦਾ ਕਿ ਮੈਂ ਆਪਣੀ ਮਾਂ ਦਾ ਕਤਲ ਕਰਨਾ ਚਾਹੁੰਦਾ। ਤਾਂ ਇਸ ਕੇਸ ਦੇ ਵਿੱਚ ਜਿਹੜਾ ਇਹ ਪੰਕਜ ਆ, ਇਹ ਵੀ ਇਸ ਦੀ ਮਦਦ ਕਰਦਾ। ਜਦੋਂ ਪੁਲਿਸ ਵਾਲਿਆਂ ਨੂੰ ਇਹ ਪਤਾ ਲੱਗਦਾ ਕਿ ਕੋਈ ਪੰਕਜ ਨਾਮ ਦਾ ਵਿਅਕਤੀ ਇਸ ਦੇ ਨਾਲ ਇਨਵੋਲਵ ਸੀ, ਤਾਂ ਉਸ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਤੇ ਉਸ ਤੋਂ ਵੀ ਪੁੱਛਗਿੱਛ ਹੁੰਦੀ ਹੈ। ਤਾਂ ਫਿਰ ਪੁਲਿਸ ਵਾਲਿਆਂ ਨੂੰ ਇਹਨਾਂ ਦੋਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਦਾ ਕਿ ਜਿਹੜਾ ਇਹ ਗੋਮਿਤ ਹੈ, ਇਹ 18 ਦਸੰਬਰ ਦੀ ਰਾਤ ਨੂੰ ਜਿਹੜਾ ਇੰਗਲੈਂਡ ਤੋਂ ਇੰਡੀਆ ਵਾਪਸ ਆਇਆ ਤੇ ਜਿਹੜਾ ਇਹ ਪੰਕਜ ਸੀ, ਇਸ ਨੂੰ ਏਅਰਪੋਰਟ ਤੋਂ ਲੈ ਕੇ ਆਇਆ। ਏਅਰਪੋਰਟ ਤੋਂ ਲਿਆਉਣ ਤੋਂ ਬਾਅਦ ਇਹ ਇਹਨੂੰ ਕਰਨਾਲ ਲੈ ਕੇ ਗਿਆ। ਕਰਨਾਲ ਤੋਂ ਬਾਅਦ ਫਿਰ ਇਹ ਖਾਟੂ ਸ਼ਾਮ ਮੰਦਿਰ ਜਾਂਦੇ ਆ, ਉੱਥੇ ਜਾ ਕੇ ਮੱਥਾ ਟੇਕਦੇ ਆ। ਉੱਥੇ ਜਾ ਕੇ ਇਹ ਮੰਨਤ ਵੀ ਮੰਗਦਾ ਕਿ ਇਹ ਜੋ ਕੰਮ ਸੋਚ ਕੇ ਆਇਆ ਇਸ ਦਾ ਪੂਰਾ ਹੋ ਜਾਵੇ, ਜਾਣੀ ਕਿ ਇਹ ਆਪਣੀ ਮਾਂ ਦਾ ਕਤਲ ਕਰਨ ਦੇ ਲਈ ਆਇਆ ਸੀ, ਉਸ ਦੇ ਲਈ ਇਹ ਉੱਥੇ ਜਾ ਕੇ ਮੰਦਿਰ ਦੇ ਵਿੱਚ ਮੰਨਤ ਵੀ ਮੰਗਦਾ। ਤਾਂ ਉਸ ਤੋਂ ਬਾਅਦ ਇਹ ਫਿਰ ਕਰਨਾਲ ਦੇ ਵਿੱਚ ਹੀ ਰਹਿੰਦਾ 18 ਤਰੀਕ ਤੋਂ ਲੈ ਕੇ 24 ਤਰੀਕ ਤੱਕ। ਹੁਣ ਜਿਹੜਾ ਇਹ ਗੋਮੇਜ਼ ਸੀ, ਇਸ ਨੂੰ ਆਪਣੀ ਮਾਂ ਦਾ ਡੇਲੀ ਦਾ ਰੂਟੀਨ ਪਤਾ ਸੀ ਕਿ ਉਹ ਹਰ ਰੋਜ਼ ਰਾਤ ਨੂੰ ਡੰਗਰਾਂ ਵਾਲੇ ਬਾੜੇ ਦੇ ਵਿੱਚ ਜ਼ਰੂਰ ਜਾਂਦੀ ਹੈ। ਤਾਂ ਫਿਰ ਇਹ 24 ਤਰੀਕ ਦੀ ਰਾਤ ਨੂੰ ਆਪਣੇ ਪਿੰਡ ਪਹੁੰਚਦਾ, ਆਪਣੇ ਘਰ ਦੇ ਡੰਗਰਾਂ ਵਾਲੇ ਬਾੜੇ ਦੇ ਵਿੱਚ ਲੁੱਕ ਕੇ ਜਾ ਕੇ ਬੈਠ ਜਾਂਦਾ। ਜਦੋਂ ਇਸ ਦੀ ਮਾਂ ਡੰਗਰਾਂ ਵਾਲੇ ਬਾੜੇ ਦੇ ਵਿੱਚ ਆਉਂਦੀ ਆ ਤਾਂ ਇਹ ਪਿੱਛੋਂ ਉਸ ਦੇ ਉੱਤੇ ਹਮਲਾ ਕਰ ਦਿੰਦਾ ਤੇ ਇਸ ਦੇ ਸਿਰ ਦੇ ਵਿੱਚ ਸੱਟਾਂ ਮਾਰਨੀਆਂ ਸ਼ੁਰੂ ਕਰ ਦਿੰਦਾ। ਜਦੋਂ ਇਸ ਦੀ ਆਪਣੀ ਮਾਂ ਦੇ ਨਾਲ ਝੜਪ ਹੋ ਰਹੀ ਸੀ ਤਾਂ ਉੱਥੇ ਹੀ ਉਸ ਦੀਆਂ ਚੂੜੀਆਂ ਵਗੈਰਾ ਵੀ ਟੁੱਟਦੀਆਂ ਨੇ। ਤੁਸੀਂ ਦੇਖੋ ਕਿ ਕਿਹੋ ਜਿਹਾ ਸੀਨ ਹੋਣਾ ਕਿ ਜਦੋਂ ਇੱਕ ਪੁੱਤ ਆਪਣੀ ਮਾਂ ਨੂੰ ਮਾਰ ਰਿਹਾ ਹੋਣਾ, ਉਹਨੇ ਸੋਚਿਆ ਤੱਕ ਨਹੀਂ ਹੋਣਾ ਕਿ ਉਸ ਦਾ ਪੁੱਤ ਇੰਡੀਆ ਵਿੱਚ ਵੀ ਹੋਊਗਾ ਤੇ ਉਸ ਦੀ ਮਾਂ ਦੇ ਕਦੇ ਦਿਮਾਗ ਦੇ ਵਿੱਚ ਵੀ ਨਹੀਂ ਆਇਆ ਹੋਣਾ ਕਿ ਉਸ ਦਾ ਪੁੱਤ ਉਸ ਦਾ ਕਤਲ ਕਰੂਗਾ। ਜਦੋਂ ਇਹ ਸਭ ਕੁਝ ਹੋ ਰਿਹਾ ਹੋਣਾ, ਉਸ ਦੇ ਜਿਹੜਾ ਦਿਲ ਦੇ ਉੱਤੇ, ਇੱਕ ਮਾਂ ਦੇ ਉੱਤੇ ਕੀ ਬੀਤ ਰਹੀ ਹੋਣੀ ਆ।
ਤਾਂ ਉੱਥੇ ਫਿਰ ਇਸ ਨੇ ਆਪਣੀ ਮਾਂ ਦਾ ਕਤਲ ਕੀਤਾ, ਸਿਰ ਦੇ ਵਿੱਚ ਸੱਟਾਂ ਮਾਰੀਆਂ। ਉਸ ਤੋਂ ਬਾਅਦ ਉਸ ਦੀ ਜਿਹੜੀ ਡੈੱਡ ਬਾਡੀ ਸੀ ਉਸ ਨੂੰ ਖੇਲ ਦੇ ਵਿੱਚ ਸੁੱਟ ਦਿੱਤਾ ਤੇ ਉੱਥੋਂ ਫਿਰ ਇਹ ਵਾਪਸ ਜਿਹੜਾ ਇਸ ਪੰਕਜ ਦੇ ਨਾਲ ਮੋਟਰਸਾਈਕਲ ਦੇ ਉੱਤੇ ਉੱਥੋਂ ਘਰ ਦੇ ਵਿੱਚੋਂ ਚਲਿਆ ਜਾਂਦਾ ਤੇ ਜਾ ਕੇ ਫਿਰ ਉੱਥੇ ਕਰਨਾਲ ਦੇ ਵਿੱਚ ਕਿਸੇ ਪੀਜੀ ਦੇ ਵਿੱਚ ਰਹਿਣ ਲੱਗਦਾ। ਤੇ ਉਸ ਤੋਂ ਬਾਅਦ ਅਗਲੇ ਦਿਨ ਇਸ ਨੂੰ ਫੋਨ ਕਰਦਿਆਂ ਘਰਦੇ, ਤਾਂ ਫਿਰ ਇਹ ਨਾਟਕ ਕਰਦਾ ਕਿ ਮੈਂ ਇੰਗਲੈਂਡ ਦੇ ਵਿੱਚ ਆ ਤੇ ਮੈਂ ਕੱਲ੍ਹ ਦੇ ਦਿਨ ਆ ਜਾਊਂਗਾ। ਤਾਂ ਇੱਕ ਰਾਤ ਫਿਰ ਉੱਥੇ ਹੀ ਰਹਿੰਦਾ ਤੇ ਅਗਲੀ ਸਵੇਰ ਯਾਨੀ ਕਿ 26 ਦੀ ਸਵੇਰ ਨੂੰ ਇਹ ਆਪਣੇ ਪਿੰਡ ਵਾਪਸ ਆਉਂਦਾ। ਘਰਦਿਆਂ ਦੇ ਸਾਹਮਣੇ ਇਦਾਂ ਕਰਦਾ ਜਿਵੇਂ ਉਹ ਇੰਗਲੈਂਡ ਤੋਂ ਆਇਆ ਹੁੰਦਾ ਤੇ ਆਪਣੀ ਮਾਂ ਨੂੰ ਬੜਾ ਜ਼ਿਆਦਾ ਰੋ ਰਿਹਾ ਸੀ, ਪਰ ਕਿਸੇ ਨੂੰ ਕੋਈ ਸੱਚਾਈ ਨਹੀਂ ਪਤਾ ਸੀ ਕਿ ਇਹੀ ਅਸਲੀ ਕਾਤਲ ਹੈ ਜੋ ਕਿ 24 ਦੀ ਰਾਤ ਨੂੰ ਆਪਣੇ ਘਰ ਆਇਆ ਸੀ ਤੇ ਇਸ ਨੇ ਆਪਣੀ ਮਾਂ ਦਾ ਕਤਲ ਕਰ ਦਿੱਤਾ ਸੀ। ਤਾਂ ਹੁਣ ਇਹ ਸੱਚਾਈ ਪੁਲਿਸ ਵਾਲਿਆਂ ਦੇ ਸਾਹਮਣੇ ਆਈ ਤੇ ਲੋਕਾਂ ਨੂੰ ਪਤਾ ਲੱਗੀ। ਤਾਂ ਹੁਣ ਇਹ ਦੋਨੋਂ ਜਾਣੇ ਜਿਹੜੇ ਦੋਨੋਂ ਦੋਸਤ ਨੇ, ਇਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਤੁਸੀਂ ਦੇਖੋ ਕਿ ਇੱਕ ਪੁੱਤ ਜੋ ਕਿ ਇੰਗਲੈਂਡ ਦੇ ਵਿੱਚ ਸੀ, ਉਹ ਏਡੀ ਵੱਡੀ ਸਾਜ਼ਿਸ਼ ਰਚਦਾ ਹੈ, ਉਹ ਵਾਪਸ ਇੰਡੀਆ ਆਉਂਦਾ ਇੱਕ ਕੁੜੀ ਦੇ ਨਾਲ ਵਿਆਹ ਕਰਾਉਣ ਦੇ ਲਈ ਤੇ ਉਹ ਆਪਣੀ ਮਾਂ ਦੀ ਰੋਕਾ ਟੋਕੀ ਤੋਂ ਜਿਹੜਾ ਬੜਾ ਪਰੇਸ਼ਾਨ ਸੀ, ਇਸ ਕਰਕੇ ਦੋਨੋਂ ਗੱਲਾਂ ਕਰਕੇ ਹੀ ਉਹ ਆਪਣੀ ਮਾਂ ਦਾ ਕਤਲ ਕਰ ਦਿੰਦਾ ਹੈ। ਤੁਹਾਡਾ ਇਸ ਦੇ ਬਾਰੇ ਕੀ ਮੰਨਣਾ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤੇ ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਘਟਨਾ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।